ਹੋ ਕਿਸੇ ਦੀ ਗਰੀਬੀ ਦਾ ਮਜ਼ਾਕ ਉਡਾਉਣ ਵਾਲਿਓ, ਰਿਸ਼ਵਤਾਂ ਖਾ ਖਾ ਪੈਗ ਲਾਉਣ ਵਾਲਿਓ। ਹੋ ਕਿਸੇ ਦੀ ਗਰੀਬੀ ਦਾ ਮਜ਼ਾਕ ਉਡਾਉਣ ਵਾਲਿਓ, ਹੋ ਰਿਸ਼ਵਤਾਂ ਖਾ ਖਾ ਪੈਗ ਲਾਉਣ ਵਾਲਿਓ। ਹੋ ਪੈਣਾ ਅੰਤ ਵੇਲੇ, ਪੈਣਾ ਦੁੱਖ ਵੇਲੇ, ਦੁੱਖ ਵੇਲੇ ਸੋਨੂੰ ਪਛਤਾਉਣਾ, ਕੀ ਕਰੋਗੇ ਅਮੀਰੀ ਐਸੀ ਨੂੰ? ਓ ਇਸ ਜੱਗ ਤੇ ਫੇਰ ਨਾ ਆਉਣਾ, ਕੀ ਕਰੋਗੇ ਅਮੀਰੀ ਐਸੀ ਨੂੰ?
ਪਰਿਵਾਰ 'ਚ ਪਹਿਲਾਂ ਕਿਸੇ ਨੂੰ ਸੀ ਇਹ?
ਨਾ ਜੀ ਵੀਰ ਜੀ।
ਹਾਂ।
ਪਹਿ- ਪਹਿਲਾਂ ਮੈਨੂੰ ਇਹ ਹੋਇਆ ਜੀ।
ਅੱਛਾ, ਪਰਿਵਾਰ 'ਚ ਪਹਿਲਾਂ ਕੋਈ ਗਾਉਣ ਵਾਲਾ ਹੈ ਹੈ ਨਹੀਂ ਸੀ ਇਦਾਂ ਕੁਛ?
ਨਾ ਜੀ। ਹੋ ਕਲਮਾਂ ਦਾ ਕਹਿੰਦੇ ਮੁੱਲ ਨਹੀਂ ਪੈਂਦਾ, ਪਤਾ ਲੱਗੇ ਜਦੋਂ ਪੜ੍ਹਦੇ ਹੋ। ਦੁਨੀਆਦਾਰੀ ਖੂੰਹਦੀ ਫਿਰਦੀ, ਪਤਾ ਲੱਗੇ ਜਦੋਂ ਅੜਦੇ ਹੋ। ਹੋ ਜਾਨ ਤਲੀ ਤੇ ਰੱਖ ਕੇ ਜਿਹੜੇ ਕੌਮ ਦੀ ਖਾਤਰ ਖੜ ਗਏ ਨੇ, ਦੱਸਣ ਦੀ ਨਹੀਂ ਲੋੜ ਉਹਨਾਂ ਇਤਿਹਾਸ ਉਹ ਵੀਰੋ ਬਣ ਗਏ ਨੇ। ਦੱਸਣ ਦੀ ਨਹੀਂ ਲੋੜ ਉਹਨਾਂ ਇਤਿਹਾਸ ਉਹ ਵੀਰੋ ਬਣ ਗਏ ਨੇ।
ਤੇ ਬਾਈ, ਕਿੱਦਾਂ ਦੇ ਗਾਣੇ ਲਿਖੇ ਫਿਰ, ਕਿੰਨੇ ਟਾਈਮ ਤੋਂ ਲਿਖ ਰਹੇ ਹੋ?
ਵੀਰ ਜੀ, ਮੈਂ ਗਾਣੇ ਲਿਖ ਰਿਹਾ ਜੀ ਦੋ ਹਜ਼ਾਰ ਅਠਾਰਾਂ ਉੱਨੀ ਤੋਂ ਲਿਖ ਰਿਹਾ ਜੀ।
ਹੂੰ।
ਤੇ ਮੈਂ ਸਮਾਜਿਕ ਮੁੱਦਿਆਂ ਤੇ ਵੀ ਗ- ਗਾਣੇ ਲਿਖੇ ਨੇ ਜੀ, ਜਿਵੇਂ ਆਪਣੇ ਦਿੱਲੀ ਕਿਸਾਨ ਯੂਨੀਅਨ ਦੇ ਹੋਇਆ ਸੀ ਜੀ, ਆਪਣਾ ਐਸ ਵਾਈ ਐਲ ਦੇ ਮੁੱਦੇ ਤੇ ਗਾਣਾ ਵੀ ਲਿਖਿਆ ਹੋਇਆ ਜੀ ਮੇਰੇ ਲਵੇ।
ਹੂੰ। ਅੱਛਾ।
ਤੇ ਆਪਣੇ ਜਿਵੇਂ ਸਮਾਜਿਕ ਕੁਰੀਤੀਆਂ ਨੇ ਜੀ, ਬਾਕੀ ਆਪਾਂ ਜਿਵੇਂ ਆਮ ਸੱਭਿਆਚਾਰਕ ਗੀਤ ਨੇ ਜੀ, ਉਵੇਂ ਵੀ ਲਿਖੇ।
ਹੂੰ।
ਹੋ ਪਹਿਲਾਂ ਭਾਸ਼ਾ ਦਾ ਆਧਾਰ ਦੇ ਕੇ ਵੰਡਿਆ ਤੇ ਹੁਣ ਪਾਣੀਆਂ ਦੇ ਮੁੱਦੇ ਨੂੰ ਬਣਾਈ ਫਿਰਦੀ। ਹੋ ਪਤਾ ਤੈਨੂੰ ਵੀ ਤਾਂ ਸਾਡੇ ਕੋਲ ਬੂੰਦ ਵੀ ਨਹੀਂ, ਹਰਿਆਣੇ ਨੂੰ ਕੋਈ ਚੱਕਰਾਂ 'ਚ ਪਾਈ ਫਿਰਦੀ। ਹੋ ਪਤਾ ਤੈਨੂੰ ਵੀ ਤਾਂ ਪਾਣੀ ਬਿਨ ਖੇਤੀ ਨਹੀਂ ਹੋਣੀ, ਤਾਂ ਹੀ ਦਿੱਲੀਏ ਤੂੰ ਚਾਲ ਜੀ ਚਲਾਈ ਫਿਰਦੀ। ਉਹ ਸੋਚ ਮਾੜੀ ਕਿਉਂ ਪੰਜਾਬ ਲਈ ਬਣਾਈ ਫਿਰਦੀ, ਹੋਵੇ ਮਾਂ ਜੋ ਪਰਾਈ ਤੂੰ ਦਿਖਾਈ ਫਿਰਦੀ। ਉਹ ਸੋਚ ਸਾਡੇ ਲਈ ਕਿਉਂ ਮਾੜੀ ਤੂੰ ਬਣਾਈ ਫਿਰਦੀ, ਹੋਵੇ ਮਾਂ ਜੋ ਪਰਾਈ ਤੂੰ ਦਿਖਾਈ ਫਿਰਦੀ, ਮਾਂ ਜੋ ਪਰਾਈ ਤੂੰ ਦਿਖਾਈ ਫਿਰਦੀ। ਮੇਨ ਆਪਣਾ ਮੋ- ਲਿਖਣ ਦਾ ਮੋਟੀਵੇਸ਼ਨ ਇਹੀ ਹੁੰਦਾ ਜੀ ਵੀ ਆਪਾਂ ਨੇ ਕਦੇ ਵੀ ਜਿਹੜੀ ਆਪਣੇ ਸਮਾਜ ਦੇ ਵਿਰੁੱਧ ਗੱਲ ਹੁੰਦੀ ਆ, ਉਹ ਆਪਾਂ ਕਦੇ ਕਰਨੀ ਨਹੀਂ ਹੈਗੀ ਜੀ, ਵੀ ਚੰਗੀ ਚੀਜ਼ ਦੇਣੀ ਆ ਸਮਾਜ ਨੂੰ।
ਹੂੰ।
ਜਿਵੇਂ ਅੱਜ ਕੱਲ ਕਲਚਰ ਪ੍ਰਮੋਟ ਹੋ ਰਿਹਾ, ਕੋਈ ਅਸਲੇ ਤੇ ਲਾ ਲਓ ਜਾਂ ਕੋਈ ਨਸ਼ੇ ਪੱਤੇ ਤੇ ਗਾਉਂਦੇ ਨੇ ਗਾਣੇ, ਆਪਾਂ ਉਹ ਮਤਲਬ ਕਿ ਉਹ ਚੀਜ਼ ਸਿੱਖੇ ਨਹੀਂ ਹੋਏ। ਕਿਉਂ? ਕੋਈ ਵੀ ਮਾਂ ਬਾਪ ਆਪਦਾ ਬੱਚਾ ਪਾਲਦਾ ਗਰੀਬੀ 'ਚ ਉੱਠ ਕੇ, ਲਾ ਲਓ ਵੀ ਕੋਈ ਮਿਹਨਤ ਮਜ਼ਦੂਰੀ ਕਰਕੇ, ਆਪਾਂ ਉਹਨੂੰ ਗਲਤ ਗਾਈਡ ਕਰੀਏ।